ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਪਾਪੀ ਪੂਹਲੇ ਦੇ ਬਾਰੇ। ਪੂਹਲੇ ਬਾਰੇ ਦੋਸਤੋ ਆਪਾਂ ਸਾਰੇ ਹੀ ਜਾਣਦੇ ਆ ਵੀ ਕਿੱਡਾ ਉਹ ਰਾਖਸ਼ ਬੰਦਾ ਸੀ, ਕਿੱਡਾ ਉਹ ਨਿਰਦਈ ਸੀ ਤੇ ਕਿੱਡੇ ਕਿੱਡੇ ਜ਼ੁਲਮ ਨੇ ਜਿਹੜਾ ਕਿ ਬੰਦਾ ਸੋਚ ਵੀ ਨਹੀਂ ਸਕਦਾ, ਉਹ ਪੂਹਲੇ ਨੇ ਕੀਤੇ ਹੋਏ ਸਨ। ਸੋ ਅੱਜ ਤੁਹਾਨੂੰ ਉਹਦੇ ਕੁਝ ਇਹੋ ਜਿਹੇ ਗੁਨਾਹਾਂ ਬਾਰੇ ਦੱਸਾਂਗੇ ਜਿਹਨੂੰ ਸੁਣ ਕੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ। ਸੋ ਜਿਹੜੇ ਬੰਦੇ ਦਿਲ ਦੇ ਮਰੀਜ਼ ਨੇ ਉਹ ਇਹ ਵੀਡੀਓ ਬਿਲਕੁਲ ਵੀ ਨਾ ਦੇਖਣ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਦੇਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਇਹ ਵਿਸਾਖੀ ਦੀ ਘਟਨਾ ਹੈ। ਪੂਹਲਾ ਅਜੇ ਨਵਾਂ-ਨਵਾਂ ਪੁਲਿਸ ਦਾ ਕੈਟ ਬਣਿਆ ਸੀ ਤੇ ਇਹਦੇ ਕੋਲ ਹਥਿਆਰ ਵੀ ਬਹੁਤ ਘੱਟ ਹੁੰਦੇ ਸਨ ਉਦੋਂ, ਪਰ ਹਕੂਮਤੀ ਥਾਪੜੇ ਦਾ ਨਸ਼ਾ ਚੜ੍ਹਨਾ ਇਹਦਾ ਆਰੰਭ ਹੋ ਗਿਆ ਸੀਗਾ। ਇਹ ਵਿਸਾਖੀ ਨੂੰ ਦਮਦਮਾ ਸਾਹਿਬ ਵਿਖੇ ਜੋੜ ਮੇਲੇ ਸਮੇਂ ਤਰਨਾ ਦਲ ਦੇ ਮੁਖੀ ਬਾਬਾ ਬਿਸ਼ਨ ਸਿੰਘ ਜੀ ਦੇ ਸ਼ਿੰਗਾਰੇ ਹੋਏ ਘੋੜੇ ਉੱਪਰ ਚੜ੍ਹ ਗਿਆ ਜਾ ਕੇ। ਨਿਹੰਗ ਸਿੰਘਾਂ ਦੀ ਜਥੇਬੰਦਕ ਰਵਾਇਤ ਅਨੁਸਾਰ ਇਹ ਬਹੁਤ ਵੱਡੀ ਗੁਸਤਾਖ ਹਰਕਤ ਸੀਗੀ। ਬਾਬਾ ਬਿਸ਼ਨ ਸਿੰਘ ਜੀ ਬਿਰਧ ਅਵਸਥਾ ਵਿੱਚ ਮੰਜੇ ਤੇ ਲੇਟੇ ਹੋਏ ਸਨ। ਉਹਨਾਂ ਨੂੰ ਜਦੋਂ ਪਤਾ ਲੱਗਾ ਤਾਂ ਉਹਨਾਂ ਨੇ ਸਿੰਘਾਂ ਨੂੰ ਕਿਹਾ ਕਿ ਪੂਹਲੇ ਨੂੰ ਉਸ ਘੋੜੇ ਤੋਂ ਉਤਾਰਿਆ ਜਾਵੇ, ਪਰ ਪੂਹਲੇ ਦੀ ਪਿੱਠ ਤੇ ਸਰਕਾਰੀ ਤਾਕਤ ਸੀ, ਜਿਸ ਕਾਰਨ ਉੱਥੇ ਉਸੇ ਸਮੇਂ ਮੌਜੂਦ ਨਿਹੰਗ ਸਿੰਘ ਇੱਕ ਦੂਜੇ ਵੱਲ ਵੇਖਣ ਲੱਗ ਪਏ। ਬਾਬਾ ਬਿਸ਼ਨ ਸਿੰਘ ਜੀ ਨੇ ਰੋਹ ਵਿੱਚ ਹੁਕਮ ਕੀਤਾ ਕਿ ਮੇਰਾ ਮੰਜਾ ਚੁੱਕ ਕੇ ਉੱਥੇ ਲੈ ਚੱਲੋ। ਸਿੰਘਾਂ ਉਹਨਾਂ ਦਾ ਮੰਜਾ ਚੁੱਕ ਕੇ ਪੂਹਲੇ ਕੋਲ ਲੈ ਗਏ ਉਹ। ਬਾਬਾ ਬਿਸ਼ਨ ਸਿੰਘ ਨੇ ਪੂਹਲੇ ਨੂੰ ਘੋੜੇ ਤੋਂ ਉਤਰ ਜਾਣ ਲਈ ਕਿਹਾ ਤਾਂ ਪੂਹਲਾ ਕਹਿਣ ਲੱਗਾ ਵੀ ਬਾਬਾ ਕਾਹਨ ਸਿੰਘ ਤੁਹਾਡਾ ਚੇਲਾ ਸੀ ਤੇ ਮੈਂ ਉਹਦੀ ਥਾਂ ਵਾਂ। ਬਾਬਾ ਬਿਸ਼ਨ ਸਿੰਘ ਨੇ ਗੁੱਸੇ ਵਿੱਚ ਕਿਹਾ ਵੀ ਸਾਨੂੰ ਪਤਾ ਹੈ ਵੀ ਤੂੰ ਕਿਹਦੇ ਥਾਂ ਹੈ, ਘੋੜੇ ਤੋਂ ਉਤਰ ਫਟਾਫਟ। ਨਿਹੰਗ ਸਿੰਘਾਂ ਦੀ ਰਵਾਇਤ ਅਨੁਸਾਰ ਮੁਖੀ ਬਕਾਇਦਾ ਸਮੁੱਚੀਆਂ ਨਿਹੰਗ ਜਥੇਬੰਦੀਆਂ ਵੱਲੋਂ ਦਸਤਾਰਾਂ ਦੇ ਕੇ ਥਾਪਿਆ ਜਾਂਦਾ ਹੈ, ਪਰ ਪੂਹਲਾ ਸਰਕਾਰੀ ਥਾਪੜੇ ਨਾਲ ਹੀ ਬਿਨਾਂ ਕਿਸੇ ਵੱਲੋਂ ਦਸਤਾਰ ਮਿਲਣ ਤੇ ਤਰਨਾ ਦਲ ਦਾ ਮੁਖੀ ਅਖਵਾਉਣ ਲੱਗ ਪਿਆ ਸੀ। ਪੂਹਲੇ ਨੇ ਘੇਸ ਵੱਟੀ ਰੱਖੀ ਤਾਂ ਬਾਬਾ ਬਿਸ਼ਨ ਸਿੰਘ ਨੇ ਸਿੰਘਾਂ ਨੂੰ ਕਿਹਾ ਵੀ ਇਸ ਦੁਸ਼ਟ ਨੂੰ ਘੋੜੇ ਤੋਂ ਹੇਠਾਂ ਲਾਹੋ। ਇਹ ਹੁਕਮ ਸੁਣ ਕੇ ਉੱਥੇ ਮੌਜੂਦ ਇੱਕ ਫਰਲੇ ਵਾਲਾ ਨਿਹੰਗ ਸਿੰਘ ਭਾਈ ਕੁਲਵੰਤ ਸਿੰਘ ਨੇ ਕਿਰਪਾਨ ਮਿਆਨ ਵਿੱਚੋਂ ਕੱਢ ਲਈ ਤੇ ਪੂਹਲੇ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਉਹ ਘੋੜੇ ਤੋਂ ਨਾ ਉਤਰਿਆ ਤਾਂ ਤੇਰੇ ਦੋ ਟੋਟੇ ਕਰ ਦਿਆਂਗਾ। ਗੱਲ ਵਧਦੀ ਵੇਖ ਕੇ ਪੂਹਲਾ ਸੜਿਆ ਭੁੱਜਿਆ ਘੋੜੇ ਤੋਂ ਹੇਠਾਂ ਉਤਰ ਗਿਆ, ਪਰ ਉਸ ਨੇ ਕੁਲਵੰਤ ਸਿੰਘ ਨੂੰ ਧਮਕੀ ਦਿੱਤੀ ਵੀ 4 ਦਿਨਾਂ 'ਚ ਇਹਦਾ ਜਵਾਬ ਦਊਂਗਾ ਮੈਂ। ਤੇ ਇਸ ਘਟਨਾ ਤੋਂ ਕੁਝ ਦਿਨਾਂ ਬਾਅਦ ਹੀ ਪੂਹਲਾ ਆਪਣੇ ਭਰਾ ਮਲਕੀਤ ਕੁੱਕੂ ਤੇ ਦੋ ਸਾਥੀਆਂ ਬਿਜਲਾ ਸਿਉਂ ਤੇ ਹਰਜਿੰਦਰ ਸਿਉਂ ਤੀਮੋਵਾਲ ਦੇ ਨਾਲ ਭਾਈ ਕੁਲਵੰਤ ਸਿੰਘ ਦੇ ਡੇਰੇ ਗੁਰੂ ਰਾਮਦਾਸ ਜੰਝ ਘਰ ਗੋਇੰਦਵਾਲ ਸਾਹਿਬ ਵਿਖੇ ਮਿਤੀ 24 ਅਪ੍ਰੈਲ 1986 ਨੂੰ ਰਾਤੀ 9:30 ਵਜੇ ਪਹੁੰਚਿਆ। ਇਹਨਾਂ ਚਾਰਾਂ ਨੇ ਭਾਈ ਕੁਲਵੰਤ ਸਿੰਘ ਨੂੰ ਸ਼ਰੇਆਮ ਤਰਵਾਲਾਂ ਨਾਲ ਵੱਢ ਸੁੱਟਿਆ ਤੇ ਨਿਕਲ ਗਏ ਉੱਥੋਂ। ਇੱਕ ਵਾਰ ਪੂਹਲਾ ਜੋ ਜ਼ਮਾਨਤ ਤੇ ਆ ਕੇ ਬਾਬਾ ਬਕਾਲਾ ਰਹਿ ਰਿਹਾ ਸੀਗਾ, ਉਹਨੇ ਆਪਣੇ ਨਾਲ ਰਹਿੰਦੇ ਡਰਾਈਵਰ ਦੇ ਪਰਿਵਾਰ ਦੀ ਇੱਜ਼ਤ ਨੂੰ ਹੱਥ ਪਾ ਲਿਆ। ਇਹ ਡਰਾਈਵਰ ਆਪਣੀ ਜ਼ਮੀਨ ਦੇ ਝਗੜੇ ਕਾਰਨ ਪੂਹਲੇ ਕੋਲ ਆਇਆ ਸੀ। ਪੂਹਲੇ ਨੇ ਉਸ ਨੂੰ ਕਿਹਾ ਵੀ ਤੇਰੀ ਜ਼ਮੀਨ ਦਾ ਮਸਲਾ ਹੱਲ ਕਰ ਦਿਆਂਗੇ, ਮੇਰੇ ਨਾਲ ਰਹਿ ਤੂੰ। ਉਸ ਨੂੰ ਪੂਹਲੇ ਨੇ ਆਪਣੀਆਂ ਗੱਡੀਆਂ ਚਲਾਉਣ ਲਈ ਨਾਲ ਰੱਖਿਆ ਹੋਇਆ ਸੀ। ਉਹਦੀ ਪਤਨੀ ਵੀ ਉਸ ਨੂੰ ਮਿਲਣ ਪੂਹਲੇ ਦੇ ਡੇਰੇ ਬਾਬਾ ਬਕਾਲਾ ਵਿੱਚ ਆਉਂਦੀ ਰਹਿੰਦੀ ਸੀ। ਉਸ ਦੀ ਲੜਕੀ ਜੋ 15-16 ਸਾਲ ਦੀ ਸੀਗੀ, ਉਹ ਵੀ ਇੱਕ ਦਿਨ ਆਪਣੀ ਮਾਂ ਦੇ ਨਾਲ ਮਿਲਣ ਆ ਗਈ। ਹੁਣ ਪੂਹਲਾ ਵਾਰ-ਵਾਰ ਉਕਤ ਡਰਾਈਵਰ ਨੂੰ ਆਪਣੀ ਲੜਕੀ ਨੂੰ ਲੈ ਕੇ ਆਉਣ ਲਈ ਕਹਿੰਦਾ ਰਿਹਾ। ਡਰਾਈਵਰ ਜੋ ਕਿ ਪੂਹਲੇ ਦੇ ਨਾਲ ਰਹਿ ਕੇ ਉਹਦੀਆਂ ਕਰਤੂਤਾਂ ਤੋਂ ਵਾਕਫ ਹੋ ਗਿਆ ਸੀਗਾ, ਲੜਕੀ ਨੂੰ ਨਾਲ ਲੈ ਕੇ ਆਉਣ ਲਈ ਤਿਆਰ ਨਾ ਹੋਇਆ। ਉਹ ਆਲੇ ਟਾਲੇ ਕਰਕੇ ਉਹ ਸਮਾਂ ਲੰਘਾਉਂਦਾ ਰਿਹਾ, ਪਰ ਇੱਕ ਦਿਨ ਪੂਹਲੇ ਨੇ ਜ਼ੋਰ ਦੇ ਕੇ ਕਿਹਾ ਵੀ ਗੱਡੀ ਲੈ ਜਾ, ਜਾ ਕੇ ਲਿਆ ਆਪਣੀ ਘਰਵਾਲੀ ਤੇ ਲੜਕੀ ਨੂੰ, ਜੋ ਮੇਰੀ ਸੇਵਾ ਕਰਨ ਤੇ ਰੋਟੀਆਂ ਪਕਾਉਣ।
ਪੂਹਲੇ ਨੇ ਆਪਣੀ ਗੱਡੀ ਦੇ ਨਾਲ ਬੰਦੇ ਭੇਜ ਕੇ ਉਸ ਦੀ ਘਰਵਾਲੀ ਤੇ ਲੜਕੀ ਨੂੰ ਜ਼ੋਰ ਨਾਲ ਘਰੋਂ ਚੁੱਕ ਲਿਆਂਦਾ ਤੇ ਸ਼ਾਮ ਨੂੰ ਨਸ਼ੇ ਨਾਲ ਧੁੱਤ ਹੋ ਕੇ ਗੁੱਸੇ ਵਿੱਚ ਡਰਾਈਵਰ ਤੇ ਉਹਦੀ ਘਰਵਾਲੀ ਨੂੰ ਬੰਨ੍ਹ ਕੇ ਦੋਹਾਂ ਤੇ ਡਾਂਗਾਂ ਵਰਾਈਆਂ ਉਹਨੇ, ਇਸ ਕਾਰਨ ਕਿ ਤੁਸੀਂ ਆਪਣੀ ਲੜਕੀ ਨੂੰ ਮੇਰੇ ਕੋਲ ਕਿਉਂ ਨਹੀਂ ਸੀ ਲੈ ਕੇ ਆਉਂਦੇ। ਉਹਨਾਂ ਦੋਹਾਂ ਨੂੰ ਕੁੱਟਮਾਰ ਕਰਕੇ ਉਸ ਲੜਕੀ ਨਾਲ ਜ਼ਬਰਦਸਤੀ ਕਰਨ ਲਈ ਕਮਰੇ ਅੰਦਰ ਲੈ ਗਿਆ। ਪਰਮਾਤਮਾ ਵੱਲੋਂ ਬਚਾਅ ਹੋਣਾ ਸੀਗਾ, ਕਿਸੇ ਨੇ ਪੁਲਿਸ ਨੂੰ ਸੂਚਿਤ ਕਰ ਦਿੱਤਾ। ਡੀਐਸਪੀ ਬਾਬਾ ਬਕਾਲਾ ਨੇ ਪੁਲਿਸ ਭੇਜ ਕੇ ਮੌਕੇ ਤੇ ਤਿੰਨਾਂ ਨੂੰ ਪੂਹਲੇ ਦੇ ਕਬਜ਼ੇ ਤੋਂ ਛੁਡਾ ਕੇ ਹਸਪਤਾਲ ਦਾਖਲ ਕਰਵਾਇਆ। ਫਿਰ ਉਹਨਾਂ ਦੇ ਬਿਆਨ ਤਾਂ ਦਰਜ ਕਰ ਲਏ ਗਏ, ਪਰ ਪੂਹਲੇ ਵੱਲੋਂ ਉੱਪਰੋਂ ਪੁਲਿਸ ਅਫਸਰਾਂ ਦਾ ਦਬਾਅ ਪਵਾ ਕੇ ਗੱਲ ਠੱਪ ਕਰਵਾ ਦਿੱਤੀ ਗਈ। ਪੂਹਲੇ ਨੇ ਇਹ ਕੇਸ ਮੀਡੀਆ ਵਿੱਚ ਆਉਣ ਤੋਂ ਵੀ ਕਿਸੇ ਤਰ੍ਹਾਂ ਰੋਕ ਦਿੱਤਾ। ਇਸ ਤੋਂ ਥੋੜੇ ਦਿਨਾਂ ਬਾਅਦ ਦੀ ਗੱਲ ਹੈ, ਪਿੰਡ ਸੁਰ ਸਿੰਘ ਦੀ ਬੈਂਕ ਵਿੱਚ ਪੂਹਲੇ ਦੇ ਤਿੰਨ ਆਦਮੀਆਂ ਰਣਜੀਤ ਰਣੀਆਂ, ਅੰਗਰੇਜ਼ ਤੇ ਦੁੱਲਾਵਾਲਾ ਨੇ ਬੈਂਕ ਲੁੱਟਣ ਦੀ ਕੋਸ਼ਿਸ਼ ਕੀਤੀ। ਬੈਂਕ ਦੇ ਸਿਕਿਉਰਿਟੀ ਗਾਰਡ ਮੁਲਾਜ਼ਮਾਂ ਨੇ ਹੁਸ਼ਿਆਰੀ ਨਾਲ ਤਿੰਨਾਂ ਨੂੰ ਫੜ ਕੇ ਕਟਾਪਾ ਚਾੜ੍ਹਿਆ ਤੇ ਪੁਲਿਸ ਚੌਂਕੀ ਸੁਰ ਸਿੰਘ ਫੜਾ ਦਿੱਤਾ। ਪੂਹਲੇ ਵੱਲੋਂ ਉੱਚ ਅਫਸਰਾਂ ਤੋਂ ਕਹਾ ਕੇ ਰਣੀਆਂ ਤੇ ਅੰਗਰੇਜ਼ ਪਰਚੇ ਤੋਂ ਕਢਵਾ ਲਏ, ਜਦਕਿ ਦੁੱਲਾ ਵਾਲੇ ਤੇ ਪਰਚਾ ਕਰ ਦਿੱਤਾ ਗਿਆ। ਇਹ ਘਟਨਾ 15 ਦਸੰਬਰ ਦੀ ਸਵੇਰ ਦੀ ਹੈ। 14 ਦਸੰਬਰ ਦੀ ਰਾਤ ਨੂੰ ਇਹ ਤਿੰਨੇ ਜਣੇ ਗੁਰਦੁਆਰਾ ਸ਼ਹੀਦ ਭਾਈ ਤਾਰੂ ਸਿੰਘ ਜੀ ਪਿੰਡ ਪੂਹਲਾ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਸ਼ਰਾਬੀ ਹਾਲਤ ਵਿੱਚ ਘੁੰਮਦੇ ਰਹੇ। ਉੱਥੇ ਪ੍ਰਬੰਧਕ ਸ਼੍ਰੋਮਣੀ ਕਮੇਟੀ ਮੈਂਬਰਾਂ ਦੀ ਇਹਨਾਂ ਨੂੰ ਰੋਕਣ ਦੀ ਹਿੰਮਤ ਨਾ ਪਈ ਤੇ 15 ਨੂੰ ਸਵੇਰੇ ਬੈਂਕ ਲੁੱਟਣ ਚਲੇ ਗਏ। ਖਾਨਪੁਰ ਪਿੰਡ ਦਾ ਕਿਸਾਨ ਬਚਨ ਸਿੰਘ ਪਿੰਡ ਅੰਦਰ ਆਪਣੇ ਭਰਾਵਾਂ ਤੇ ਬੱਚਿਆਂ ਨਾਲ ਸੁਖੀ ਵਸਦਾ ਸੀ। ਉਹਦੇ ਤਿੰਨ ਬੱਚੇ ਸਨ, ਜੋਗਾ ਸਿੰਘ, ਰਣਜੀਤ ਸਿੰਘ ਤੇ ਲੜਕੀ ਮਦਨਜੀਤ ਕੌਰ। ਸੰਨ 1988 ਵਿੱਚ ਪੁਲਿਸ ਸਿੱਖ ਜੁਝਾਰੂਆਂ ਦੀ ਖੋਜ ਵਿੱਚ ਆਦਮਬੋ ਆਦਮਬੋ ਕਰਦੀ ਖਾਨਪੁਰ ਵਿੱਚ ਆਈ ਤੇ ਜੁਝਾਰੂਆਂ ਨੂੰ ਰੋਟੀ ਖਵਾਉਣ ਦਾ ਇਲਜ਼ਾਮ ਲਾ ਕੇ ਬਚਨ ਸਿੰਘ ਨੂੰ ਫੜ ਕੇ ਲੈ ਗਈ ਉਹ। ਕਾਫੀ ਤਸ਼ੱਦਦ ਤੋਂ ਬਾਅਦ ਉਸ ਉੱਪਰ ਕੇਸ ਪਾ ਕੇ ਜੇਲ੍ਹ ਭੇਜ ਦਿੱਤਾ ਗਿਆ। 3 ਮਹੀਨੇ ਬਾਅਦ ਉਹ ਜ਼ਮਾਨਤ ਕਰਵਾ ਕੇ ਬਾਹਰ ਆਇਆ। ਥੋੜ੍ਹੇ ਦਿਨਾਂ ਬਾਅਦ ਪੁਲਿਸ ਉਸ ਨੂੰ ਫੇਰ ਫੜ ਕੇ ਲੈ ਗਈ। ਉਸ ਉੱਪਰ ਫੇਰ ਤਸ਼ੱਦਦ ਹੋਇਆ, ਪੰਚਾਇਤ ਉਸ ਨੂੰ ਛੁਡਾ ਲਿਆਈ। ਫਿਰ ਇੱਕ ਵਾਰ ਕੰਮੋਕੇ ਪਿੰਡ ਦੇ ਭੁਪਿੰਦਰ ਸਿੰਘ ਭਿੰਦੇ ਦੇ ਗਰੁੱਪ ਦਾ ਪੁਲਿਸ ਨਾਲ ਮੁਕਾਬਲਾ ਹੋ ਗਿਆ। ਭਿੰਦੇ ਹੋਰੀ ਤਾਂ ਨਿਕਲ ਗਏ ਤਾਂ ਪੁਲਿਸ ਫੋਰਸਾਂ ਦੀ ਉਹਨਾਂ ਦੇ ਪਿੱਛੇ ਜਾਣ ਦੀ ਜੁਰਤ ਨਾ ਹੋਈ। ਪਰ ਅਜਿਹੇ ਮੌਕੇ ਅਕਸਰ ਪੁਲਿਸ ਫੋਰਸਾਂ ਆਪਣੀ ਸਾਰੀ ਬਹਾਦਰੀ ਤੇ ਕ੍ਰੋਧ ਬੇਦੋਸ਼ੇ ਲੋਕਾਂ ਤੇ ਕੱਢਦੀਆਂ ਸਨ। ਬਚਨ ਸਿੰਘ ਆਪਣੇ ਖੇਤਾਂ ਵਿੱਚ ਦਵਾਈ ਦੀ ਸਪਰੇਅ ਕਰਕੇ ਘਰ ਨੂੰ ਵਾਪਸ ਆ ਰਿਹਾ ਸੀ ਕਿ ਪੁਲਿਸ ਨੇ ਘੇਰ ਲਿਆ ਉਹਨੂੰ। ਆਖੇ ਵੀ ਤੈਨੂੰ ਪਤਾ ਵੀ ਖਾੜਕੂ ਕਿੱਧਰ ਨੂੰ ਗਏ ਨੇ। ਉਸਨੇ ਬਥੇਰਾ ਰੌਲਾ ਪਾਇਆ ਕਿ ਮੈਂ ਖੇਤ 'ਚੋਂ ਸਪਰੇਅ ਕਰਕੇ ਵਾਪਸ ਆ ਰਿਹਾ। ਇਸ ਵੇਲੇ ਦਵਾਈ ਵਾਲਾ ਸਪਰੇਅ ਪੰਪ ਵੀ ਉਸ ਦੇ ਕੋਲ ਸੀਗਾ ਤੇ ਕੱਪੜੇ ਵੀ ਮੈਲੇ ਹੋਏ ਪਏ ਸਨ, ਪਰ ਪੁਲਿਸ ਤਾਂ ਚੁਣ ਕੇ ਹੀ ਨਿਰਦੋਸ਼ਾਂ ਨੂੰ ਜ਼ੁਲਮ ਦਾ ਸ਼ਿਕਾਰ ਬਣਾਉਂਦੀ ਸੀ। ਬਚਨ ਸਿੰਘ ਦੀ ਪੱਗ ਲਾਹ ਕੇ ਮਿੱਟੀ ਵਿੱਚ ਰੋਲੀ ਗਈ ਤੇ ਉਸ ਨੂੰ ਪਿੰਡ ਦੀ ਰੂੜੀ ਉੱਪਰ ਮਧੋਲਿਆ ਗਿਆ। ਲੋਕਾਂ ਦੀ ਭੀੜ ਵਿੱਚ ਦੂਰ ਖਲੋਤੇ ਮੁੱਛ-ਫੁੱਟ ਗੱਭਰੂ ਜੋਗਾ ਸਿੰਘ ਨੇ ਪਿਤਾ ਤੇ ਹੁੰਦਾ ਹੋਇਆ ਵਹਿਸ਼ੀ ਜ਼ੁਲਮ ਅੱਖੀਂ ਵੇਖਿਆ ਤਾਂ ਉਸ ਦੇ ਦਿਲ ਅੰਦਰ ਰੋਹ ਦੀ ਚੰਗਿਆੜੀ ਫੁੱਟ ਪਈ। ਉਹ ਉੱਥੋਂ ਹੀ ਦੱਬੇ ਪੈਰੀਂ ਬਾਹਰ ਹੋ ਤੁਰਿਆ ਤੇ ਉਸ ਦਿਨ ਪਿੱਛੋਂ ਮੁੜ ਘਰ ਨਹੀਂ ਪਰਤਿਆ ਉਹ। ਇਸੇ ਇਲਾਕੇ ਦੇ ਅੰਦਰ ਨਿਹੰਗ ਬਾਣੇ ਹੇਠ ਲੁਕੇ ਬਦਮਾਸ਼ ਅਜੀਤ ਪੂਹਲੇ ਦਾ ਹੈੱਡਕੁਆਟਰ ਸੀਗਾ, ਜਿਸ ਨੇ ਸਰਕਾਰ ਵੱਲੋਂ ਪ੍ਰਾਪਤ ਹਥਿਆਰਾਂ ਦੇ ਵੱਡੇ ਜ਼ਖੀਰੇ ਦੇ ਬਲ ਤੇ ਇਲਾਕੇ ਵਿੱਚ ਅੱਤ ਮਚਾਈ ਹੋਈ ਸੀ। ਖਾੜਕੂਵਾਨ ਨਾਲ ਟੱਕਰ ਲੈਣ ਦੀ ਆੜ ਵਿੱਚ ਸ਼ਰੇਆਮ ਆਮ ਲੋਕਾਂ ਦੀਆਂ ਧੀਆਂ ਭੈਣਾਂ ਦੀ ਪੱਤ ਲੁੱਟਣੀ, ਫਿਰੌਤੀਆਂ ਵਸੂਲਣੀਆਂ ਤੇ ਲੁੱਟਮਾਰ ਕਰਨਾ ਉਸ ਦਾ ਸ਼ੁਗਲ ਸੀਗਾ, ਜਿਸ ਬਾਰੇ ਇਲਾਕੇ ਦਾ ਬੱਚਾ ਬੱਚਾ ਜਾਣਦਾ ਸੀ। ਫਿਰ ਇੱਕ ਵਾਰ ਅਜੀਤ ਪੂਹਲਾ ਗਰੋਹ ਦੇ ਕਾਫਲੇ ਤੇ ਬਤਾਲਾ ਪਿੰਡ ਦੇ ਨੇੜੇ ਜੁਝਾਰੂ ਸਿੰਘਾਂ ਦਾ ਹਮਲਾ ਹੋਇਆ, ਜਿਸ ਵਿੱਚ ਪੂਹਲੇ ਨੂੰ ਸ਼ੱਕ ਸੀ ਵੀ ਇਹ ਹਮਲਾ ਭਾਈ ਜੋਗਾ ਸਿੰਘ ਖਾਨਪੁਰ ਨੇ ਕੀਤਾ। ਪੂਹਲੇ ਦਾ ਇਸ ਤਰ੍ਹਾਂ ਦਾ ਕਾਰਵਾਈਆਂ ਦਾ ਜਵਾਬ ਦੇਣ ਦਾ ਆਪਣਾ ਹੀ ਢੰਗ ਸੀਗਾ।
ਮਿਤੀ 31 ਮਈ ਅਤੇ 1 ਜੂਨ 1991 ਦੀ ਵਿਚਕਾਰਲੀ ਰਾਤ ਨੂੰ 10 ਕੁ ਵਜੇ ਪੂਹਲੇ ਦੀ ਅਗਵਾਈ ਵਿੱਚ ਗੁੰਡਾ ਧਾੜਾ ਹਥਿਆਰਾਂ ਨਾਲ ਲੈਸ ਹੋ ਕੇ ਭਾਈ ਜੋਗਾ ਸਿੰਘ ਦੇ ਘਰ ਤਲਾਸ਼ੀ ਲੈਣ ਦੇ ਬਹਾਨੇ ਆਏ। ਘਰ ਵਿੱਚ ਇਸ ਵੇਲੇ ਜੋਗਾ ਸਿੰਘ ਦਾ ਪਿਤਾ ਬਚਨ ਸਿੰਘ, ਜੋਗਾ ਸਿੰਘ ਦੀ ਮਾਤਾ ਦਰਸ਼ਨ ਕੌਰ, ਜੋਗਾ ਸਿੰਘ ਦਾ ਭਰਾ ਰਣਜੀਤ ਸਿੰਘ, ਹੁਣੇ-ਹੁਣੇ 10ਵੀਂ ਦੇ ਪੇਪਰ ਦੇ ਕੇ ਨਤੀਜਾ ਉਡੀਕ ਰਹੀ ਜੋਗਾ ਸਿੰਘ ਦੀ ਭੈਣ ਮਦਨਜੀਤ ਕੌਰ, ਜੋਗਾ ਸਿੰਘ ਦੇ ਵਿਦੇਸ਼ ਗਏ ਚਾਚੇ ਦੇ ਘਰੋਂ ਚਾਚੀ ਹਰਜਿੰਦਰ ਕੌਰ, ਚਾਚੇ ਦੀ ਲੜਕੀ ਰਾਜਵੀਰ ਕੌਰ, ਚਾਚੇ ਦਾ ਲੜਕਾ ਯਾਦਵਿੰਦਰ ਸਿੰਘ ਤੇ ਉਸ ਦੀ ਚਾਚੀ ਦੇ ਕੁੱਛੜ ਦੁੱਧ ਚੁੰਘਦੀ ਬੱਚੀ ਗੁਰਜੰਟ ਕੌਰ, ਜਿਸ ਦੀ ਉਮਰ ਕੇਵਲ 10 ਮਹੀਨੇ ਸੀ, ਉਹੀ ਮੌਜੂਦ ਸਨ। ਉਹਨਾਂ ਨੇ ਸਾਰੇ ਪਰਿਵਾਰ ਨੂੰ ਵਿਹੜੇ ਵਿੱਚ ਇਕੱਠਾ ਕੀਤਾ ਤੇ ਇਕੱਲੇ-ਇਕੱਲੇ ਨੂੰ ਅਲੱਗ ਕਰਕੇ ਫਿਲਮੀ ਸਟਾਈਲ ਵਿੱਚ ਗੋਲੀਆਂ ਨਾਲ ਫੁੰਡਣਾ ਸ਼ੁਰੂ ਕਰ ਦਿੱਤਾ। ਪੂਹਲਾ ਗਰੋਹ ਨੇ ਬੱਚਿਆਂ ਤੇ ਵੀ ਤਰਸ ਨਾ ਕੀਤਾ। ਰਣਜੀਤ ਸਿੰਘ ਨੇ ਪੂਹਲੇ ਨੂੰ ਪਛਾਣ ਲਿਆ ਤੇ ਪਿਛਲੇ ਪਾਸਿਓਂ ਬਾਹਰ ਨੂੰ ਖਿਸਕ ਗਿਆ ਉਹ। ਇਹ ਵਹਿਸ਼ੀ ਖੇਡ ਵੇਖ ਕੇ ਨਿਆਣੇ ਚੀਕਾਂ ਮਾਰਨ ਲੱਗ ਪਏ, ਪਰ ਇਹ ਚੀਕਾਂ ਗੁੰਡਿਆਂ ਦੇ ਵਹਿਸ਼ੀ ਹਾਸੇ ਹੇਠ ਦਬ ਕੇ ਰਹਿ ਗਈਆਂ। ਲਹੂ ਦੀ ਹੋਲੀ ਖੇਡੀ ਜਾਂਦੀ ਵੇਖ ਘਬਰਾ ਕੇ 5.5 ਸਾਲ ਦੀ ਮਾਸੂਮ ਲੜਕੀ ਰਾਜਵੀਰ ਕੌਰ ਰਸੋਈ ਦੇ ਅੰਦਰ ਜਾ ਵੜੀ ਤੇ ਇੱਕ ਸੈਲਫ ਹੇਠ ਲੁਕ ਗਈ ਉਹ। ਪੂਹਲੇ ਦਾ ਕਾਤਲ ਟੋਲਾ ਉੱਥੇ ਪਿੱਛੇ ਹੀ ਜਾ ਪਹੁੰਚਿਆ ਤੇ ਸੈਲਫ ਹੇਠ ਲੁਕੀ ਬੱਚੀ ਨੂੰ ਗੋਲੀ ਮਾਰ ਕੇ ਉੱਥੇ ਹੀ ਖਤਮ ਕਰ ਦਿੱਤਾ ਗਿਆ। ਘਰ ਨੂੰ ਅੱਗ ਲਾ ਦਿੱਤੀ ਗਈ। ਇਸ ਹੌਲਨਾਕ ਕਾਂਡ ਪਿੱਛੋਂ ਕਾਤਲਾਂ ਦੇ ਚਲੇ ਜਾਣ ਦਾ ਯਕੀਨ ਹੋ ਜਾਣ ਪਿੱਛੋਂ ਵਾਪਸ ਪਰਤੇ ਜੋਗਾ ਸਿੰਘ ਦੇ ਭਰਾ ਰਣਜੀਤ ਸਿੰਘ ਨੇ ਆਪਣਾ ਘਰ ਸੜਦਾ ਵੇਖਿਆ ਤਾਂ ਉਹ ਘਬਰਾ ਗਿਆ। ਉਹ ਘਰ ਦੇ ਅੰਦਰ ਵੜਿਆ, ਹੋਰ ਲੋਕ ਵੀ ਆ ਗਏ, ਅੱਗ ਬੁਝਾਈ ਗਈ, ਪਰ ਸਾਰਾ ਕੁਝ ਸੜ ਚੁੱਕਾ ਸੀ। ਰਣਜੀਤ ਸਿੰਘ ਨੂੰ ਆਪਣੀ ਜਾਨ ਦਾ ਫਿਕਰ ਸਤਾਉਣ ਲੱਗਾ ਹੁਣ। ਫਿਰ ਉਹ ਲਾਸ਼ਾਂ ਦੇ ਸੰਸਕਾਰ ਕਰਨ ਪਹੁੰਚੇ ਦਮਦਮੀ ਟਕਸਾਲ ਦੇ ਸੇਵਾਦਾਰ ਨਾਲ ਮਹਿਤੇ ਆ ਗਿਆ। ਉੱਥੇ ਹੀ ਉਸ ਦਾ ਚਾਚਾ ਉਸ ਨੂੰ ਆਪਣੇ ਨਾਲ ਮਸਕਟ ਲੈ ਗਿਆ। ਪਿੱਛੋਂ ਕਈ ਪੁਲਿਸ ਅਫਸਰਾਂ ਰਾਹੀਂ ਉਸ ਨੂੰ ਪਤਾ ਲੱਗਾ ਕਿ ਜੇਕਰ ਉਹ ਬਾਹਰ ਨਾ ਨਿਕਲਦਾ ਤਾਂ ਉਹ ਵੀ ਮਾਰ ਦਿੱਤਾ ਜਾਣਾ ਸੀਗਾ, ਤਾਂ ਕਿ ਇਸ ਘਿਨਾਉਣੇ ਕਾਰੇ ਦਾ ਕੋਈ ਗਵਾਹ ਨਾ ਰਹੇ। ਪੂਹਲਾ ਗਰੋਹ ਨੂੰ ਜਿਵੇਂ ਕਈ ਵੱਡੇ ਪੁਲਿਸ ਅਫਸਰਾਂ ਦੀ ਸਰਪ੍ਰਸਤੀ ਹਾਸਲ ਸੀ, ਉਸ ਨੂੰ ਵੇਖ ਕੇ ਕਿਸੇ ਨੂੰ ਯਕੀਨ ਨਹੀਂ ਸੀਗਾ ਕਿ ਕਿਸੇ ਸਮੇਂ ਪੂਹਲੇ ਦੇ ਕੁਕਰਮਾਂ ਦਾ ਵੀ ਹਿਸਾਬ ਕਿਤਾਬ ਹੋ ਸਕਦਾ ਹੈ। ਭਾਈ ਬਲਵਿੰਦਰ ਸਿੰਘ ਜਟਾਣਾ 25 ਕੁ ਸਾਲ ਦੀ ਭਰ ਜਵਾਨ ਉਮਰ ਵਿੱਚ ਘਰ ਚੋਂ ਨਿਕਲ ਕੇ ਰਣ ਤੱਤੇ ਵਿੱਚ ਵੜਿਆ ਸੀਗਾ। 1987 ਤੋਂ ਲੈ ਕੇ 1991 ਤੱਕ ਉਹ ਆਪਣੇ ਇਲਾਕੇ ਅੰਦਰ ਸਰਗਰਮ ਰਿਹਾ ਤੇ ਉਸ ਨੇ ਸਰਕਾਰੀ ਮਸ਼ੀਨਰੀ ਦੀਆਂ ਕਈ ਮਹੱਤਵਪੂਰਨ ਚੂਲਾਂ ਹਲਾਈਆਂ, ਪਰ ਇਲਾਕੇ ਦੇ ਹਿੰਦੂ ਵੀ ਉਸ ਨੂੰ ਆਪਣਾ ਰਾਖਾ ਮੰਨਦੇ ਸਨ। ਹਕੂਮਤ ਉਸ ਤੇ ਦਬਾਅ ਬਣਾਉਣ ਲਈ ਉਸ ਦੇ ਪਿਤਾ, ਚਾਚੇ ਤੇ ਭਰਾਵਾਂ ਨੂੰ ਆਏ ਦਿਨ ਥਾਣੇ ਅੰਦਰ ਲਿਆ ਕੇ ਵਹਿਸ਼ੀ ਜ਼ੁਲਮ ਦਾ ਸ਼ਿਕਾਰ ਬਣਾਉਂਦੀ ਰਹੀ, ਪਰ ਭਾਈ ਜਟਾਣਾ ਇਸ ਦਬਾਅ ਵਿੱਚ ਆਏ ਬਿਨਾਂ ਸੰਘਰਸ਼ ਵਿੱਚ ਬੇਪਰਵਾਹੀ ਨਾਲ ਵਿਚਰਦੇ ਰਹੇ। ਉਹਨਾਂ ਦੇ ਕਾਰਨਾਮੇ ਵੀ ਇਸ ਤਖਤਾਂ ਨੂੰ ਜੜ੍ਹਾਂ ਤੋਂ ਹਿਲਾਉਣ ਵਾਲੇ ਹੁੰਦੇ ਸਨ। ਇਸੇ ਚੱਲਦੇ ਸੰਘਰਸ਼ ਵਿੱਚ ਚੰਡੀਗੜ੍ਹ ਦੇ ਐਸਐਸਪੀ ਸੁਮੇਧ ਸੈਣੀ ਦੀ ਕਾਰ ਇੱਕ ਬੰਬ ਧਮਾਕੇ ਵਿੱਚ ਉੱਡੀ, ਸੈਣੀ ਜ਼ਖਮੀ ਹੋ ਗਿਆ। ਏਜੰਸੀਆਂ ਨੇ ਇਸ ਧਮਾਕੇ ਪਿੱਛੇ ਬਲਵਿੰਦਰ ਸਿੰਘ ਜਟਾਣੇ ਦਾ ਹੱਥ ਹੋਣਾ ਦੱਸਿਆ। ਆਮ ਤੌਰ ਤੇ ਜਦੋਂ ਕਿਸੇ ਜੁਝਾਰੂ ਸਿੰਘ ਵੱਲੋਂ ਕਿਸੇ ਕਾਰਨਾਮੇ ਨੂੰ ਸਰੰਜਾਮ ਦਿੱਤਾ ਜਾਂਦਾ ਸੀਗਾ ਤਾਂ ਪੁਲਿਸ ਫੋਰਸਾਂ ਉਸ ਜੁਝਾਰੂ ਦੇ ਪਰਿਵਾਰ ਨੂੰ ਚੁੱਕ ਕੇ ਥਾਣੇ ਲੈ ਜਾਂਦੀਆਂ ਤੇ ਤਸ਼ੱਦਦ ਕਰਦੀਆਂ ਸਨ। ਪਰ ਜ਼ਖਮੀ ਸੁਮੇਧ ਸੈਣੀ ਨੂੰ ਪ੍ਰਸਿੱਧ ਕੈਟ ਪੂਹਲਾ ਪੀਜੀਆਈ ਵਿੱਚ ਮਿਲਿਆ ਜਾਂ ਫਿਰ ਮਿਲਾਇਆ ਗਿਆ। ਅੰਦਰ ਬੈਠ ਕੇ ਕੀ ਕੀ ਗੱਲਾਂ ਹੋਈਆਂ, ਇਹ ਉਦੋਂ ਥੋੜ੍ਹਾ-ਥੋੜ੍ਹਾ ਸਪਸ਼ਟ ਹੋ ਗਿਆ। ਜਦੋਂ ਪੂਹਲਾ ਆਪਣੇ ਮਨ ਦੀ ਗੱਲ ਨੂੰ ਲੁਕਾ ਕੇ ਨਾ ਰੱਖ ਸਕਿਆ, ਉਸਨੇ ਨਸ਼ੇ ਦੀ ਲੋਰ ਵਿੱਚ ਪੱਤਰਕਾਰਾਂ ਨੂੰ ਸਪਸ਼ਟ ਹੀ ਕਹਿ ਦਿੱਤਾ ਕਿ ਸੁਮੇਧ ਸੈਣੀ ਤੇ ਹੋਏ ਹਮਲੇ ਦਾ ਬਦਲਾ ਲਿਆ ਜਾਵੇਗਾ। ਮਿਤੀ 30 ਅਗਸਤ 1991 ਦੀ ਰਾਤ ਪੈਂਦਿਆਂ ਹੀ ਨਿਹੰਗ ਬਾਣਿਆਂ ਹੇਠ ਲੁਕੇ ਕੁਝ ਹਥਿਆਰਬੰਦ ਬੰਦਿਆਂ ਦੀ ਟੋਲੀ ਖਮਾਣੋ ਨੇੜਲੇ ਪਿੰਡ ਜਟਾਣਾ ਵਿੱਚ ਪਹੁੰਚੀ ਅਤੇ ਬਲਵਿੰਦਰ ਸਿੰਘ ਨਾਂ ਦੇ ਜੁਝਾਰੂ ਦਾ ਘਰ ਪੁੱਛਦੀ ਰਹੀ, ਪਰ ਉਸ ਪਿੰਡ ਵਿੱਚ ਕੋਈ ਬਲਵਿੰਦਰ ਸਿੰਘ ਨਾਂ ਦਾ ਕੋਈ ਜੁਝਾਰੂ ਨਹੀਂ ਸੀਗਾ। ਥੱਕ ਹਾਰ ਕੇ ਆਖਰ ਵਾਇਰਲੈਸ ਦਾ ਇਸਤੇਮਾਲ ਕੀਤਾ ਗਿਆ।
ਇਸ ਤੋਂ ਬਾਅਦ ਇਸ ਟੋਲੀ ਨੂੰ ਸੇਧ ਮਿਲ ਗਈ ਕਿ ਉਹ ਜਟਾਣਾ ਪਿੰਡ ਖਮਾਣੋ ਦੇ ਕੋਲ ਨਹੀਂ, ਬਲਕਿ ਚਮਕੌਰ ਸਾਹਿਬ ਦੇ ਨੇੜੇ ਹੈ। ਇਹਨਾਂ ਹਥਿਆਰਬੰਦ ਬੰਦਿਆਂ ਦੀ ਟੋਲੀ ਫਿਰ ਘੂਕਰ ਪਾਉਂਦੀ ਚਮਕੌਰ ਸਾਹਿਬ ਵੱਲ ਰਵਾਨਾ ਹੋ ਗਈ। 30 ਅਗਸਤ ਦੀ ਅੱਧੀ ਰਾਤ ਨੂੰ ਲੰਘ ਕੇ ਘੜੀ ਦੀਆਂ ਸੂਈਆਂ 31 ਅਗਸਤ ਦੀ ਸਵੇਰ ਵਿੱਚ ਦਾਖਲ ਹੋ ਗਈਆਂ ਸਨ, ਜਦੋਂ ਕਿ ਇਹ ਟੋਲੀ ਚਮਕੌਰ ਸਾਹਿਬ ਨੇੜਲੇ ਪਿੰਡ ਜਟਾਣਾ ਵਿੱਚ ਦਾਖਲ ਹੋਈ। ਹੁਣ ਇਸ ਟੋਲੀ ਨੇ ਕਿਸੇ ਨੂੰ ਬਲਵਿੰਦਰ ਸਿੰਘ ਦਾ ਘਰ ਪੁੱਛਣ ਦੀ ਲੋੜ ਨਹੀਂ ਸਮਝੀ। ਸਥਾਨਕ ਸਰਕਾਰੀ ਮਿਸ਼ਨਰੀ ਦਾ ਕੋਈ ਪੁਰਜਾ ਨਾਲ ਆ ਮਿਲਣ ਦਾ ਇਹ ਇੱਕ ਪੱਕਾ ਪ੍ਰਮਾਣ ਸੀਗਾ। ਦਿਨ ਦੇ 3 ਕੁ ਵਜੇ ਦੇ ਲਗਭਗ ਇਹ ਟੋਲੀ ਭਾਈ ਬਲਵਿੰਦਰ ਸਿੰਘ ਜਟਾਣਾ ਦੇ ਘਰ ਵਿੱਚ ਦਾਖਲ ਹੋਈ। ਘਰ ਵਿੱਚ ਇਸ ਵੇਲੇ 4 ਮੈਂਬਰ ਸਨ। ਬਲਵਿੰਦਰ ਸਿੰਘ ਜਟਾਣਾ ਦੀ ਬਿਰਧ ਦਾਦੀ ਦਵਾਰਕੀ ਕੌਰ, ਜਟਾਣੇ ਦੀ ਚਾਚੀ ਜੋ ਮਾਸੀ ਵੀ ਸੀ ਜਸਮੇਰ ਕੌਰ, ਜਟਾਣੇ ਦੇ ਚਾਚੇ ਦੀ 7ਵੀਂ ਕਲਾਸ ਵਿੱਚ ਪੜ੍ਹਦੀ ਲੜਕੀ ਮਨਪ੍ਰੀਤ ਕੌਰ, ਭਾਈ ਜਟਾਣੇ ਦਾ ਪੋਲੀਓਗ੍ਰਸਤ ਭਾਣਜਾ ਸਿਮਰਨਜੀਤ ਸਿੰਘ। ਇਹਨਾਂ ਚਾਰਾਂ ਨੂੰ ਕਿਸ ਬੇਰਹਿਮੀ ਨਾਲ ਗੋਲੀਆਂ ਨਾਲ ਭੁੰਨਿਆ ਗਿਆ, ਇਸ ਦਾ ਅੰਦਾਜ਼ਾ ਲਾਸ਼ਾਂ ਨੂੰ ਵੇਖ ਕੇ ਲਾਇਆ ਜਾ ਸਕਦਾ ਸੀ। ਪੋਲੀਓਗ੍ਰਸਤ 5 ਸਾਲ ਦੇ ਬੱਚੇ ਨੂੰ ਮੰਜੇ ਦੇ ਉੱਪਰ ਹੀ ਗੋਲੀਆਂ ਨਾਲ ਭੁੰਨ ਦਿੱਤਾ ਗਿਆ ਸੀ, ਜਦਕਿ ਬਾਕੀ ਲਾਸ਼ਾਂ ਕਮਰੇ ਅੰਦਰ ਖਿਲਰੀਆਂ ਪਈਆਂ ਸਨ। ਅਗਲੀ ਸਵੇਰ ਜਦੋਂ ਇਸ ਵਾਰਦਾਤ ਦੀ ਖਬਰ ਇਲਾਕੇ ਵਿੱਚ ਫੈਲੀ ਤਾਂ ਇਲਾਕੇ ਅੰਦਰਲੇ ਇੱਕ ਖੂਫੀਆ ਪੁਲਿਸ ਦੇ ਮੁਲਾਜ਼ਮ ਨੇ ਪਿੰਡ ਦੇ ਇੱਕ ਸ਼ਖਸ ਨਾਲ ਇਸ ਬਾਰੇ ਗੱਲਬਾਤ ਕਰਦਿਆਂ ਸਰਸਰੀ ਪੁੱਛ ਲਿਆ ਵੀ ਕਿੰਨੇ ਮੈਂਬਰ ਮਾਰੇ ਗਏ ਨੇ? 4, ਉਹਨੇ ਦੱਸਿਆ। ਹੈਂ 4? ਮੈਂ ਤਾਂ ਸੁਣਿਆ ਸੀ ਵੀ 5 ਮੈਂਬਰ ਨੇ, ਉਸ ਖੂਫੀਆ ਮੁਲਾਜ਼ਮ ਨੇ ਹੈਰਾਨੀ ਨਾਲ ਕਿਹਾ। ਉਸ ਖੂਫੀਆ ਮਹਿਕਮੇ ਦੇ ਮੁਲਾਜ਼ਮ ਦੀ ਇਹ ਹੈਰਾਨੀ ਦੀ ਸਮਝ ਵੀ ਪਰਿਵਾਰ ਅਤੇ ਇਲਾਕੇ ਦੇ ਮੈਂਬਰਾਂ ਨੂੰ ਬਾਅਦ ਵਿੱਚ ਲੱਗੀ। ਦਰਅਸਲ ਇਸ ਵਾਰਦਾਤ ਤੋਂ ਪਹਿਲਾਂ ਜਦੋਂ ਸਵੇਰ ਦੇ ਸਮੇਂ ਪੁਲਿਸ ਦੀ ਟੋਲੀ ਭਾਈ ਜਟਾਣੇ ਦੇ ਘਰ ਗੇੜਾ ਮਾਰ ਕੇ ਗਈ ਸੀਗੀ ਤਾਂ ਉਸ ਸਮੇਂ ਘਰ ਵਿੱਚ 5 ਮੈਂਬਰ ਸਨ। ਪਰ ਉਹਨਾਂ ਦਿਨਾਂ ਵਿੱਚ ਪੁਲਿਸ ਦੀ ਵਹਿਸ਼ਤ ਤੋਂ ਬਚਣ ਲਈ ਪਰਿਵਾਰ ਦੇ ਮਰਦ ਮੈਂਬਰ ਘਰ ਨਹੀਂ ਸੀ ਸੌਂਦੇ, ਆਸੇ-ਪਾਸੇ ਸੌਂਦੇ ਸਨ ਉਹ। ਇਸ ਲਈ ਉਸ ਦਿਨ ਘਰ ਵਿੱਚ ਪੁਲਿਸ ਵੱਲੋਂ ਵੇਖਿਆ ਗਿਆ ਪੰਜਵਾਂ ਮੈਂਬਰ ਭਾਈ ਜਟਾਣੇ ਦੇ ਚਾਚੇ ਦਾ ਲੜਕਾ ਹਰਪ੍ਰੀਤ ਸਿੰਘ ਰਾਤ ਨੂੰ ਸੌਣ ਲਈ ਕਿਤੇ ਹੋਰ ਗਿਆ ਹੋਇਆ ਸੀਗਾ, ਜਿਸ ਕਾਰਨ ਉਹ ਬਚ ਗਿਆ। ਪਰ ਖੂਫੀਆ ਮਹਿਕਮਾ ਭਾਈ ਬਲਵਿੰਦਰ ਸਿੰਘ ਜਟਾਣੇ ਦੇ ਪਰਿਵਾਰ ਦੇ 5 ਮੈਂਬਰਾਂ ਦੇ ਹੀ ਮਾਰੇ ਜਾਣ ਦੇ ਭਰਮ ਵਿੱਚ ਸੀਗਾ। ਇਸ ਦੀ ਖਬਰ ਜਦੋਂ ਬਲਵਿੰਦਰ ਸਿੰਘ ਜਟਾਣੇ ਹੋਰਾਂ ਨੂੰ ਮਿਲੀ ਤਾਂ ਉਹਨਾਂ ਦਾ ਕਮਾਲ ਦਾ ਪ੍ਰਤੀਕਰਮ ਸੀਗਾ। ਉਹਨਾਂ ਨੇ ਕਿਹਾ ਵੀ ਉਹਨਾਂ ਦੀ ਸਕੀਮ ਹੋਊ ਕਿ ਸਾਡੇ ਪਰਿਵਾਰ ਮਾਰ ਕੇ ਉਹ ਸਾਨੂੰ ਜਨੂਨੀ ਬਣਾ ਦੇਣਗੇ ਕਿ ਅਸੀਂ ਵੀ ਬਦਲਾ ਲੈਣ ਦੀ ਬੇਦੋਸ਼ੇ ਪਰਿਵਾਰ ਮਾਰਾਂਗੇ ਤੇ ਲੀਹੋਂ ਉਖੜ ਜਾਂਗੇ, ਪਰ ਆਪਾਂ ਕਿਸੇ ਵੀ ਬੇਦੋਸ਼ੇ ਪਰਿਵਾਰ ਨੂੰ ਨਹੀਂ ਮਾਰਨਾ। ਜਿਸ ਸਿਆਣਪ ਤੇ ਜਿਗਰੇ ਦਾ ਸਬੂਤ ਭਾਈ ਬਲਵਿੰਦਰ ਸਿੰਘ ਜਟਾਣੇ ਨੇ ਆਪਣੇ ਪਰਿਵਾਰ ਦੇ ਮਾਰੇ ਜਾਣ ਤੋਂ ਬਾਅਦ ਦਿੱਤਾ ਸੀ, ਉਹ ਸੱਚਮੁੱਚ ਹੀ ਬਹੁਤ ਹੀ ਬਾਕਮਾਲ ਦਾ ਸੀਗਾ। ਤੇ ਹੁਣ ਸੁਣੋ ਵੀ ਪੂਹਲੇ ਉੱਤੇ ਕਾਲ ਕਿਵੇਂ ਆਣ ਕੂਕਿਆ ਸੀਗਾ। 27 ਅਗਸਤ 2008 ਦਾ ਦਿਨ ਚੜ੍ਹ ਪਿਆ ਸੀਗਾ। ਅੰਮ੍ਰਿਤਸਰ ਦੀ ਗੁਮਟਾਲਾ ਜੇਲ੍ਹ ਵਿੱਚ ਸਵੇਰ ਦੀ ਬੰਦੀ ਖੁੱਲ੍ਹ ਗਈ ਸੀ ਤੇ ਕੈਦੀਆਂ ਤੇ ਹਵਾਲਾਤੀਆਂ ਦੀਆਂ ਵੱਖੋ-ਵੱਖ ਬੈਰਕਾਂ ਵਿੱਚ ਚਹਿਲ-ਪਹਿਲ ਆਰੰਭ ਹੋ ਗਈ ਸੀ। ਹਵਾਲਾਤੀ ਆਪਣੇ ਨਿੱਤ ਦੇ ਕਾਰ ਵਿਹਾਰ ਵਿੱਚ ਰੁੱਝੇ ਹੋਏ ਸਨ। ਕਈ ਤਾਂ ਭਾਵੇਂ ਸੁੱਤੇ ਹੋਏ ਸਨ, ਪਰ ਬਹੁਤੇ ਨਹਾਉਣ ਧੋਣ ਦੇ ਆਰ ਵਿੱਚ ਲੱਗ ਚੁੱਕੇ ਸਨ। ਬਾਥਰੂਮਾਂ ਦੇ ਅੱਗੇ ਭੀੜ ਹੋ ਚੁੱਕੀ ਸੀ, ਇੱਕ ਦੂਜੇ ਨਾਲ ਹਾਸਾ ਮਖੌਲ ਵੀ ਹੋ ਰਿਹਾ ਸੀਗਾ। ਪਰ ਇਸ ਸਾਰੇ ਵਰਤਾਰੇ ਵਿੱਚ ਦੋ ਕਲੀਨ ਸ਼ੇਵ ਨੌਜਵਾਨ ਚਹਿਲਕਦਮੀ ਕਰਨ ਵਾਂਗ ਆਪਣੀ ਬੈਰਕ ਚੋਂ ਬਾਹਰ ਨਿਕਲ ਕੇ ਤੁਰੇ ਜਾ ਰਹੇ ਸਨ। ਉਹਨਾਂ ਦੇ ਮੋਢਿਆਂ ਤੇ ਤੌਲੀਏ ਸਨ, ਹੱਥਾਂ ਵਿੱਚ ਟੁੱਥਬਰੱਸ਼ ਤੇ ਇੱਕ ਨੌਜਵਾਨ ਦੇ ਹੱਥ ਵਿੱਚ ਡੋਲ ਸੀਗਾ। ਉਹ ਨੌਜਵਾਨ ਪਹਿਲਾਂ ਚੱਕੀ ਨੰਬਰ 3 ਵਿੱਚ ਪਹੁੰਚੇ। ਉੱਥੇ ਉਹਨਾਂ ਨੇ ਇੱਕ ਟੁੱਥਬਰੱਸ਼ ਉੱਪਰ ਕੱਪੜਾ ਲਪੇਟ ਕੇ ਲੱਕੜ ਦੀ ਮਦਦ ਨਾਲ ਅੱਗ ਬਾਲ ਕੇ ਇੱਕ ਮਸ਼ਾਲ ਜਿਹੀ ਬਣਾ ਲਈ। ਹੁਣ ਉਹ ਦੋਵੇਂ ਚੱਕੀ ਨੰਬਰ 2 ਵੱਲ ਨੂੰ ਤੁਰ ਪਏ। 2 ਨੰਬਰ ਚੱਕੀ ਦੇ ਕੋਲ ਜਾ ਕੇ ਇਹਨਾਂ ਵਿੱਚੋਂ ਇੱਕ ਜਣਾ, ਜਿਸ ਬਾਰੇ ਕਿਹਾ ਜਾਂਦਾ ਹੈ ਕਿ ਉਹ ਹਰਚੰਦ ਸਿੰਘ ਮਾੜੀ ਕੰਬੋਗੇ ਸੀਗਾ, ਉਹ ਬਾਹਰ ਗੇਟ ਕੋਲ ਖਲੋ ਗਿਆ, ਜਦਕਿ ਦੂਜਾ, ਜਿਹਦਾ ਨਾਂ ਨਵਤੇਜ ਸਿੰਘ ਉਰਫ ਗੁੱਗੂ ਦੱਸਿਆ ਜਾਂਦਾ ਹੈ, ਉਹ ਅੰਦਰ ਗਿਆ।
ਅੰਦਰ ਜਾਣ ਵਾਲੇ ਨੌਜਵਾਨ ਦੇ ਇੱਕ ਹੱਥ ਵਿੱਚ ਡੋਲ ਸੀਗਾ ਤੇ ਦੂਜੇ ਵਿੱਚ ਬਲਦੀ ਹੋਈ ਆਰਜ਼ੀ ਮਸ਼ਾਲ ਸੀਗੀ। ਉਹ ਅੰਦਰ ਦਾਖਲ ਹੋਇਆ ਤਾਂ ਨਿਹੰਗ ਬਾਣੇ ਵਿਚਲਾ ਸ਼ੈਤਾਨ ਕੁਰਸੀ ਤੇ ਬੈਠਾ ਅਖਬਾਰ ਪੜ੍ਹ ਰਿਹਾ ਸੀਗਾ। ਸ਼ਾਇਦ ਰਾਜਨੀਤੀ ਦੇ ਸਮੀਕਰਨਾਂ ਨੂੰ ਵਾਚ ਕੇ ਆਪਣੀ ਰਿਹਾਈ ਹੋਣ ਦੇ ਸਮੇਂ ਦਾ ਅੰਦਾਜ਼ਾ ਲਾ ਰਿਹਾ ਹੋਵੇ ਉਹ। ਅੰਦਰ ਦਾਖਲ ਹੋਏ ਕਲੀਨ ਸ਼ੇਵ ਨੌਜਵਾਨ ਨੇ ਉਸ ਦਾ ਧਿਆਨ ਅਖਬਾਰ ਵੱਲੋਂ ਉਖੇੜ ਦਿੱਤਾ ਤੇ ਉਸ ਨੇ ਸਵਾਲੀਆ ਨਜ਼ਰਾਂ ਨਾਲ ਉਕਤ ਨੌਜਵਾਨ ਵੱਲ ਵੇਖਿਆ। ਉਕਤ ਨੌਜਵਾਨ ਦਾ ਚਿਹਰਾ ਸ਼ਾਂਤ ਪਰ ਕਠੋਰ ਸੀਗਾ। ਪੂਹਲੇ ਦੀਆਂ ਸਵਾਲੀਆ ਨਜ਼ਰਾਂ ਦੇ ਜਵਾਬ ਵਿੱਚ ਉਕਤ ਨੌਜਵਾਨ ਸ਼ੇਰ ਵਾਂਗ ਦਿਹਾੜਿਆ ਵੀ ਚੱਲ ਓ ਪਾਪੀਆ, ਹੋ ਜਾ ਤਿਆਰ, ਤੇਰਾ ਅੰਤ ਆ ਗਿਆ ਈ। ਪੂਹਲੇ ਦੇ ਚਿਹਰੇ ਤੇ ਇੱਕਦਮ ਹੈਰਾਨੀ ਅਤੇ ਘਬਰਾਹਟ ਦੇ ਚਿੰਨ੍ਹ ਆਏ, ਪਰ ਉਹ ਕੁਝ ਬੋਲ ਨਾ ਸਕਿਆ। ਉਕਤ ਨੌਜਵਾਨ ਨੇ ਹੱਥ ਵਿੱਚ ਫੜੇ ਡੋਲੂ ਵਿਚਲਾ ਪੈਟਰੋਲ ਪੂਹਲੇ ਦੇ ਉੱਪਰ ਰੋੜ੍ਹ ਦਿੱਤਾ ਤੇ ਨਾਲ ਹੀ ਅੱਗ ਵਾਲੀ ਮਸ਼ਾਲ ਉਹਦੇ ਉੱਪਰ ਸੁੱਟ ਦਿੱਤੀ। ਇੱਕਦਮ ਅੱਗ ਦਾ ਭੰਬੂਕਾ ਭੜਕਿਆ ਤੇ ਨਾਲ ਹੀ ਪੂਹਲੇ ਦੀਆਂ ਲੇਰਾਂ ਨਿਕਲਣ ਲੱਗ ਪਈਆਂ। ਬਾਹਰ ਖਲੋਤਾ ਨੌਜਵਾਨ ਮੁਸਤੈਦੀ ਨਾਲ ਪੂਹਲੇ ਦੀ ਦੇਖਭਾਲ ਲਈ ਉਸ ਦੇ ਨਾਲ ਰੱਖੇ ਗਏ ਉਸ ਦੇ ਸਾਥੀ ਤੇ ਨਜ਼ਰ ਰੱਖ ਰਿਹਾ ਸੀ ਤੇ ਉਸ ਵੱਲੋਂ ਕੋਈ ਹਰਕਤ ਹੋਣ ਤੇ ਉਸ ਨੂੰ ਸੰਭਾਲ ਸਕੇ। ਪਰ ਸ਼ੈਤਾਨ ਦੇ ਇਸ ਸਾਥੀ ਦੀ ਵੀ ਅਗਾਂਹ ਵਧਣ ਦੀ ਹਿੰਮਤ ਨਾ ਪਈ। ਐਨੇ ਨੂੰ ਪੂਹਲੇ ਨੂੰ ਅੱਗ ਲਾਉਣ ਵਾਲਾ ਨੌਜਵਾਨ ਹੱਸਦਾ ਹੋਇਆ ਬਾਹਰ ਨਿਕਲਿਆ। ਉਸਨੇ ਕੰਮ ਹੋ ਜਾਣ ਦਾ ਸੰਕੇਤ ਕੀਤਾ ਤੇ ਦੋਵੇਂ ਉੱਥੋਂ ਚਲੇ ਗਏ। ਉਹਨਾਂ ਦੋਹਾਂ ਦੇ ਚਲੇ ਜਾਣ ਪਿੱਛੋਂ ਪੂਹਲੇ ਦਾ ਸਾਥੀ ਬਦਹਵਾਸ ਹੋਇਆ ਭੱਜਾ ਭੱਜਾ ਪੂਹਲੇ ਦੀ ਚੱਕੀ 'ਚ ਵੜਿਆ। ਪੂਹਲਾ ਦੁਸ਼ਟ, ਜਿਹੜਾ ਕਦੇ ਮਾਸੂਮ ਤੇ ਬੇਗੁਨਾਹ ਮਨੁੱਖਾਂ ਨੂੰ ਅੱਗ ਲਾ ਕੇ ਵਹਿਸ਼ੀ ਹਾਸਾ ਹੱਸਦਾ ਹੁੰਦਾ ਸੀ, ਅੱਜ ਖੁਦ ਅੱਗ ਦੀਆਂ ਲਪਟਾਂ ਵਿੱਚ ਘਿਰਿਆ ਲੇਰਾਂ ਮਾਰਦਾ ਕੰਧਾਂ ਨਾਲ ਵੱਜਦਾ ਫਿਰਦਾ ਸੀ। ਫਿਰ ਭੱਜਦਾ ਤੇ ਤੜਫਦਾ ਹੋਇਆ ਉਹ ਚੱਕੀ ਤੋਂ ਬਾਹਰ ਪਾਣੀ ਵਾਲੀ ਹੌਂਦੀ ਵਿੱਚ ਜਾ ਵੜਿਆ, ਪਰ ਉਸ ਵਿੱਚ ਪਾਣੀ ਬਹੁਤ ਘੱਟ ਸੀਗਾ। ਜਦੋਂ ਤੱਕ ਦੋ ਤਿੰਨ ਜਣਿਆਂ ਨੇ ਉਸ ਦੇ ਜਿਸਮ ਤੇ ਅੱਗ ਬੁਝਾਈ, ਉਦੋਂ ਤੱਕ ਉਹ 60% ਤੋਂ ਉੱਪਰ ਸੜ ਚੁੱਕਾ ਸੀ। ਇੱਕਦਮ ਹੀ ਵਿਸਲਾਂ ਵੱਜਣ ਲੱਗ ਪਈਆਂ, ਜੇਲ੍ਹ ਵਿੱਚ ਭਗਦੌੜ ਮਚ ਗਈ। ਨਵਤੇਜ ਸਿੰਘ ਤੇ ਹਰਚੰਦ ਸਿੰਘ ਨੂੰ ਪੁਲਿਸ ਹਿਰਾਸਤ ਵਿੱਚ ਲੈ ਲਿਆ ਗਿਆ ਤੇ ਪੂਹਲੇ ਨੂੰ ਹਸਪਤਾਲ ਭੇਜ ਦਿੱਤਾ ਗਿਆ। ਤੱਤੇ ਘਾਓ ਵਿੱਚ ਪੂਹਲਾ ਅਜੇ ਬੋਲਣ ਦੀ ਹਾਲਤ ਵਿੱਚ ਸੀਗਾ। ਪੱਤਰਕਾਰਾਂ ਨੇ ਉਸ ਨੂੰ ਘਟਨਾ ਬਾਰੇ ਪੁੱਛਿਆ ਤਾਂ ਉਸ ਦਾ ਜਵਾਬ, ਜੋ ਟੀਵੀ ਚੈਨਲਾਂ ਤੇ ਸਾਰੀ ਦੁਨੀਆ ਨੇ ਵੇਖਿਆ ਸੁਣਿਆ, ਉਹ ਇਹ ਸੀ ਵੀ ਹਾਏ, ਮੈਂ ਪਹਿਲਾਂ ਹੀ ਕਿਹਾ ਸੀ ਮੈਨੂੰ ਖਤਰਾ ਹੈ, ਮੈਨੂੰ ਵੱਖਰਾ ਰੱਖੋ, ਨਹੀਂ ਰੱਖਿਆ। ਹਾਏ, ਉਹ ਦੋ ਮੋਨੇ ਮੁੰਡੇ ਸੀ। ਤੇ ਲੇਰਾਂ ਮਾਰਦਾ ਪੂਹਲਾ ਛੇਤੀ ਹੀ ਬੇਸੁਰਤ ਹੋ ਗਿਆ ਤੇ ਮਰ ਗਿਆ। ਸੋ ਦੋਸਤੋ, ਇਹ ਸੀ ਗੱਲਬਾਤ ਪੂਹਲੇ ਰਾਖਸ਼ ਬਾਰੇ। ਪੂਹਲਾ ਜੋ ਕਿ ਬੰਦਿਆਂ ਵਿੱਚ ਨਹੀਂ ਗਿਣਿਆ ਜਾ ਸਕਦਾ, ਉਹ ਇੱਕ ਤਰ੍ਹਾਂ ਦਾ ਦਾਨਵ ਹੀ ਸੀਗਾ। ਐਡੇ ਐਡੇ ਜ਼ੁਲਮ, ਐਡੇ ਐਡੇ ਪਾਪ ਹੈ ਜਿਹੜੇ ਉਹ ਇੱਕ ਦਾਨਵ ਹੀ ਕਰ ਸਕਦਾ।